ਪੰਛੀ ਤਾਂ ਉੱਡ ਗਏ ਨੇ, ਰੁੱਖ ਵੀ ਸਲਾਹਾਂ ਕਰਨ, ਚਲੋ ਇੱਥੋਂ ਚੱਲੀਏ। ਘਰ ਘਰ ਪੁੱਤ ਕਹਿਣ, ਛੱਡ ਬਾਪੂ, ਹੁਣ ਕੀ ਏ ਰੱਖਿਆ ਜ਼ਮੀਨ ਵਿੱਚ, ਵੇਚ ਕੇ ਸਿਆੜ ਚਾਰ, ਕਰ ਕੇ ਜੁਗਾੜ ਕੋਈ, ਚੱਲ ਇੱਥੋਂ ਚੱਲੀਏ। ਤੂੰ ਨਹੀਂ ਸੁਣੇ ਟਿਕੀ ਰਾਤੇ ਪਿੰਡ ਦੇ ਮਸਾਣਾਂ ਵਿੱਚ, ਮੋਏ ਕਿਰਸਾਨ ਤੇ ਮਜ਼ਦੂਰ ਸਾਰੇ ਇਹੀ ਵਰਿੰਦ ਗਾਨ ਗਾਉਂਦੇ, ਚਲੋ ਇੱਥੋਂ ਚੱਲੀਏ, ਚਲੋ ਇੱਥੋਂ ਚੱਲੀਏ। ਆਹ ਜਿਹੜੇ ਨਸ਼ਿਆਂ ਦੇ ਉਡਣ ਖਟੋਲੇ ਵਿੱਚ ਬੈਠ ਜਾਂਦੇ, ਉਹਨਾਂ ਨੇ ਵੀ ਬਸ ਇੱਥੋਂ ਜਾਣ ਦਾ ਹੀ ਰਾਹ ਜਾਣੀ ਲੱਭਿਆ। ਤੇ ਆਹ ਜਿਹੜੇ ਕੁੱਖਾਂ ਵਿੱਚ ਧੀਆਂ ਨੂੰ ਸੁਨੇਹਾ ਦਿੰਦੇ ਨਸ਼ਤਰਾਂ ਦੀ ਭਾਸ਼ਾ ਵਿੱਚ, ਇੱਥੇ ਕਿੱਥੇ ਆ ਗਈਆਂ, ਇੱਥੇ ਆ ਕੇ ਕੀ ਲੈਣਾ? ਤੋਹਮਤਾਂ ਤੇ ਵਹਿਸ਼ਤਾਂ ਦਾਗ ਲੈਣੇ ਦੁੱਖ ਦੇ, ਜਨਾਹ ਦੇ, ਤੇਜ਼ਾਬ ਦੇ। ਜਾਓ, ਜਾਓ, ਚਲੇ ਜਾਓ, ਜਿਹੜੇ ਇੱਥੇ ਆਏ ਹੋਏ ਉਹ ਤਾਂ ਅੱਗੇ ਆਖਦੇ ਨੇ, ਚਲੋ ਇੱਥੋਂ ਚੱਲੀਏ, ਚਲੋ ਇੱਥੋਂ ਚੱਲੀਏ। ਇਹੀ ਵਰਿੰਦ ਗਾਨ ਹੈ, ਇਹੀ ਹੈ ਸਮੂਹ ਗਾਨ ਗੈਰ ਸਰਕਾਰੀ, ਅੱਜ ਇਹੀ ਕੌਮੀ ਗੀਤ ਹੈ, ਚਲੋ ਇੱਥੋਂ ਚੱਲੀਏ। ਹੈ ਕੋਈ ਕਵੀ ਇੱਥੇ, ਹੈ ਕੋਈ ਸੰਗੀਤਕਾਰ, ਸਾਜ਼ੀਆਂ ਦੀ ਟੋਲੀ ਕੋਈ, ਜਿਹੜੀ ਹੋਰ ਰਾਗ ਛੇੜੇ, ਜਿਹੜੀ ਹੋਰ ਤਾਲ ਛੇੜੇ? ਅਸੀਂ ਇੱਥੇ ਵਸਣਾ, ਅਸੀਂ ਇਸ ਧਰਤ ਨੂੰ ਬਣਾਵਣਾ ਏ ਵਸਣ ਯੋਗ, ਰਸਣ ਯੋਗ, ਅਸੀਂ ਇੱਥੇ ਵਸਣਾ। ਹੈ ਕੋਈ ਕਵੀ ਇੱਥੇ, ਹੈ ਕੋਈ ਸੰਗੀਤਕਾਰ, ਸਾਜ਼ੀਆਂ ਦੀ ਟੋਲੀ ਕੋਈ?
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਲੇਖਕ ਸੁਰਜੀਤ ਪਾਤਰ ਸਾਡੇ ਨਾਲ ਨੇ, ਜ਼ਰੂਰ ਗੱਲਬਾਤ ਕਰਾਂਗੇ ਕਿ ਅੱਜ ਕੱਲ੍ਹ ਕਿਸ ਤਰ੍ਹਾਂ ਦਾ ਸਫ਼ਰ ਉਹਨਾਂ ਦਾ ਚੱਲ ਰਿਹਾ ਤੇ ਸਾਹਿਤ ਦੇ ਵਿੱਚ ਰੁਝਾਨ ਕਿਉਂ ਘਟ ਰਿਹਾ, ਕਿਉਂਕਿ ਲੇਖਕ ਤਾਂ ਲਿਖ ਰਹੇ ਆ, ਕਿਤਾਬਾਂ ਲਿਖੀਆਂ ਜਾ ਰਹੀਆਂ, ਕਿਤਾਬਾਂ ਲਾਇਬ੍ਰੇਰੀਆਂ ਦੇ ਵਿੱਚ ਸ਼ਿੰਗਾਰ ਬਣ ਰਹੀਆਂ, ਪਰੰਤੂ ਲਿਖਣ ਵਾਲੇ ਤੇ ਸਮਝਣ ਵਾਲੇ ਗਿਆਨ ਨੂੰ ਬਹੁਤ ਘੱਟ ਨੇ। ਲੋਕਾਂ ਦੇ ਵਿੱਚ ਜਿਹੜਾ ਰੁਝਾਨ ਹੈ ਕਿਤੇ ਨਾ ਕਿਤੇ ਘੱਟ ਪਾਇਆ ਜਾ ਰਿਹਾ। ਪਾਤਰ ਸਾਹਿਬ, ਤੁਹਾਡਾ ਸਵਾਗਤ ਹੈ ਮਧੂਸਰ ਟੀਵੀ ਤੇ।
ਜੀ।
ਪਾਤਰ ਸਾਹਿਬ, ਕਿਵੇਂ ਦੇਖਦੇ ਹੋ, ਸਾਹਿਤ ਤਾਂ ਲਿਖਿਆ ਜਾ ਰਿਹਾ, ਇਹ ਲਾਇਬ੍ਰੇਰੀਆਂ ਨੇ ਉਹਨਾਂ ਦਾ ਸ਼ਿੰਗਾਰ ਬਣ ਰਿਹਾ, ਪਰ ਲੱਗਦਾ ਕਿ ਲਿਖਣ ਵਾਲੇ ਤਾਂ ਲਿਖ ਰਹੇ ਆ, ਪਰ ਜਿਹੜੇ ਪਾਠਕ ਨੇ ਉਹ ਘਟ ਰਹੇ ਆ?
ਦੋ ਗੱਲਾਂ ਨੇ ਮੈਂ ਜੋ ਸਮਝਦਾ। ਪਹਿਲੀ ਗੱਲ ਤੇ ਹੈ ਕਿ ਹੁਣ ਸਾਹਿਤ ਅਜੇ ਪੜ੍ਹਨ ਵਾਲੇ ਅਜੇ ਵੀ ਹੈਗੇ। ਤੁਸੀਂ ਪਿੱਛੇ ਜਿਹੇ ਮਾਲਵੇ 'ਚ ਯਾਨੀ ਪੁਸਤਕ ਮੇਲਾ ਲੱਗਿਆ, ਉੱਥੋਂ ਕਾਫੀ ਲੋਕਾਂ ਨੇ ਖਰੀਦਿਆ ਔਰ ਪਬਲਿਸ਼ਰ ਛਾਪ ਰਹੇ ਆ ਬਹੁਤ ਬਹੁਤ ਜ਼ਿਆਦਾ ਔਰ ਪੜ੍ਹ ਵੀ ਰਹੇ ਲੋਕ। ਲੇਕਿਨ ਹੋਇਆ ਕੀ ਹੈ ਕਿ ਇੱਕ ਤਾਂ ਕਿਤਾਬਾਂ ਬਹੁਤ ਜ਼ਿਆਦਾ ਛਪਦੀਆਂ, ਮੈਂ ਤਾਂ ਕਹਿ ਰਿਹਾ ਕਿ ਕਿਸੇ ਵੇਲੇ ਪਬਲਿਸ਼ਰ ਹੁੰਦੇ ਸੀਗੇ ਇੱਕ ਬ੍ਰਾਂਡ ਨੇਮ ਕਿ ਅਸੀਂ ਆਹ ਕਿਤਾਬ ਛਾਪਣੀ ਆ, ਆਹ ਅਸੀਂ ਨਹੀਂ ਛਾਪਣੀ, ਹੈ ਨਾ? ਕਿ ਜਿੱਦਾਂ ਉਹਨਾਂ ਨੇ ਆਪਣੇ ਸਲਾਹਕਾਰ ਰੱਖੇ ਹੁੰਦੇ ਸੀਗੇ, ਜਿਵੇਂ ਅੰਗਰੇਜ਼ੀ ਕਵਿਤਾ 'ਚ ਕਿਸੇ ਵੇਲੇ ਟੀ.ਐਸ. ਐਲੀਅਟ ਸਲਾਹਕਾਰ ਰਿਹਾ ਕਿ ਆਹ ਮੈਂ ਕਿਤਾਬ ਛਾਪ ਲਈਏ ਜੀ, ਉਹਨੇ ਕਹਿਣਾ ਹਾਂ ਠੀਕ ਆ। ਤੇ ਉਦੋਂ ਹੁੰਦਾ ਸੀ ਕਿ ਜੇ ਉਸ ਪਬਲਿਸ਼ਰ ਨੇ ਕਿਤਾਬ ਛਾਪੀ, ਸਮਝ ਲਓ ਕਿ ਉਹ ਇੱਕ ਤਰ੍ਹਾਂ ਦਾ ਜ਼ਾਮਨ ਆ ਇਸ ਗੱਲ ਦੀ ਕਿਤਾਬ ਪੜ੍ਹਨ ਯੋਗ ਹੈ। ਹੁਣ ਪਬਲਿਸ਼ਰ ਪ੍ਰਿੰਟਰ ਬਣ ਕੇ ਰਹਿ ਗਏ ਕਿ ਕੋਈ ਵੀ ਉਹਨਾਂ ਨੂੰ ਪੈਸੇ ਦੇਵੇ ਤੇ ਕਿਤਾਬ ਛਪਵਾ ਲਵੇ। ਸੋ ਇਸ ਤੇ ਇੱਕ ਤਾਂ ਕਿਤਾਬ ਯਾਨੀ ਬਹੁਤ ਜ਼ਿਆਦਾ ਸਾਹਿਤ ਛਪ ਰਿਹਾ, ਤੇ ایہہ لگدا کہ کتاباں تاں کوئی پڑھ نہیں رہیا، لیکن چنگا ساہت میں سمجھدا پڑھیا جا رہیا۔ پرکاشک وی ایہہ گل کہندے آ کہ آہ کتاباں وکدیاں، آہ نہیں وکدیاں، آہ لوک پڑھدے، آہ نہیں پڑھدے۔ دوجا گل ہے کہ دنیا بدل گئی۔ اسیں کنا کجھ ساڈے ہن یعنی مہان کوش میرے اوہدے وچ آ گیا موبائل چ، ہے نا، اور ڈکشنری میرے موبائل چ آ گئی کہ کنا، اور اک پوری کسے بندے نے سائٹ بنائی جیہدے چ پوری ਪੰਜਾਬੀ کویتا چوں چونویں، کہ اوتھے وارث شاہ وی آ، قادر یار وی آ، بلھے شاہ وی آ، ہن تک دے کوی اوہدے چ، ہے نا، کہ اک کتاباں توں جیہڑی گل سی اوہ ایدھر نوں وی تر پئی۔ سو اوتھے وی لوک پڑھ رہے۔ تے
ਪਾਤਰ ਸਾਹਿਬ, ਜੇ ਗੱਲ ਕਰ ਲਈ ਜਾਵੇ ਤਾਂ ਜਿਸ ਤਰ੍ਹਾਂ ਸਾਹਿਤ ਦੀਆਂ ਸੱਥਾਂ ਲੱਗਦੀਆਂ ਸੀ, ਬਹੁਤ ਸਾਰੇ ਜਿਹੜੇ ਸਾਹਿਤਕਾਰ ਸੀ, ਦੇਖਣ ਨੂੰ ਮਿਲਦੇ ਸੀ ਕਿ ਬੜਾ ਚਾਅ ਹੁੰਦਾ ਸੀ ਲੋਕਾਂ ਦੇ ਵਿੱਚ ਕਿ ਅਜਿਹੇ ਵੱਡੇ ਵੱਡੇ ਜਿਹੜੇ ਸਾਹਿਤਕਾਰ ਹੈ, ਉਹਨਾਂ ਦੇ ਦਰਸ਼ਨ ਕਰਨ ਨੂੰ ਮਿਲਦੇ ਨੇ। ਪਰੰਤੂ ਜਿਹੜੀਆਂ ਖਰੜੇ ਜਾਂ ਖੋਜ ਕਾਰਜ ਨੇ ਕਿਤੇ ਨਾ ਕਿਤੇ, ਜਿਵੇਂ ਭਾਸ਼ਾ ਵਿਭਾਗ ਬਹੁਤ ਵੱਡਾ ਡਿਪਾਰਟਮੈਂਟ ਹੈ, ਇਹਨਾਂ ਕੋਲ ਬਹੁਤ ਸਾਰੇ ਖੋਜ ਕਾਰਜ ਹੁੰਦੇ ਨੇ, ਪਰੰਤੂ ਕਾਫੀ ਸਮੇਂ ਤੋਂ ਜਿਹੜੇ ਖਰੜੇ ਨੇ ਰੁਲਦੇ ਨਜ਼ਰ ਆਉਂਦੇ ਆ, ਜਿਹੜਾ ਸਾਹਿਤ ਹੈ ਰੁਲਦਾ ਨਜ਼ਰ ਆਉਂਦਾ ਹੈ। ਕਿਤੇ ਨਾ ਕਿਤੇ ਜਿਹੜੀ ਬੇਕਦਰੀ ਹੈ ਉਹ ਸਮੇਂ ਦੇ ਵਿੱਚ ਜਿਹੜੀ ਹੈ ਦੇਖਣ ਨੂੰ ਮਿਲੀ ਹੈ, ਚਾਹੇ ਆਧੁਨਿਕ ਯੁੱਗ ਜਿਹੜਾ ਹੈ ਉਹ ਵੀ ਕਿਤੇ ਨਾ ਕਿਤੇ ਇਸ ਦੇ ਉੱਤੇ ਸੱਟ ਮਾਰਦਾ ਨਜ਼ਰ ਆ ਰਿਹਾ।
ਬਿਲਕੁਲ, ਦੇਖੋ, ਮੈਂ ਸਮਝਦਾ ਕਿ ਜਿਵੇਂ ਸਰਕਾਰਾਂ ਇਹ 'ਚ ਬਹੁਤ ਵੱਡੀਆਂ ਜ਼ਿੰਮੇਵਾਰ ਨੇ। ਪਹਿਲੀ ਤਾਂ ਗੱਲ ਤੇ ਹੈ ਕਿ ਜਿਹੜੇ ਸਾਡੇ ਸਕੂਲਾਂ ਤੋਂ ਲੈ ਕੇ ਕਿ ਸਾਡੇ ਜਿਹੜੇ ਸਰਕਾਰੀ ਸਕੂਲਾਂ ਦਾ اینا ਮਾੜਾ ਹੋ ਗਿਆ ਕਿ ਸਰਕਾਰੀ ਸਕੂਲ 'ਚ ਕਿਸੇ ਯਾਨੀ ਸਰਦੇ ਪੁੱਜਦੇ ਬੰਦੇ ਦਾ ਬੱਚਾ ਨਹੀਂ ਪੜ੍ਹਦਾ, ਕਿ ਗਰੀਬਾਂ ਦੇ ਬੱਚੇ ਜਾਂ ਜਿਹੜੇ ਸਾਡੇ ਪ੍ਰਵਾਸੀ ਮਜ਼ਦੂਰ ਨੇ, اوہناں دے بچے ਪੜ੍ਹਦੇ ਆ। ਤੇ ਸਰਕਾਰ ਨੇ ਇਹ ਸਭ ਕੁਝ ਹੋ ਲੈਣ ਦਿੱਤਾ। ਕੁਝ ਲੋਕਾਂ ਦੀ ਤਾਂ ਪ੍ਰਾਈਵੇਟ ਸਕੂਲਾਂ ਵਾਲਿਆਂ ਨਾਲ ਸਮਝੋ ਕਿ ਗੰਢ ਸੰਢ ਸੀ, ਉਸ ਕਰਕੇ ਵੀ ਉਹ ਇੰਨਾ ਫੈਲਾਅ ਹੋ ਗਿਆ ਕਿ ਉਹਦੇ ਨਾਲ ਪੰਜਾਬੀ ਨੂੰ ਬਹੁਤ ਘਾਟਾ ਪਿਆ। ਕਿ ਜਿਹੜੇ ਇਹਨਾਂ ਸਕੂਲ, ਜਿਹੜੇ ਪ੍ਰਾਈਵੇਟ ਸਕੂਲ ਨੇ, ਉਹਨਾਂ 'ਚ ਬੱਚੇ ਘਰੋਂ ਭਾਵੇਂ ਪੰਜਾਬੀ ਬੋਲਦੇ ਜਾਂਦੇ ਆ, ਪਰ ਉੱਥੋਂ ਹਿੰਦੀ ਬੋਲਦੇ ਜਾਂ ਅੰਗਰੇਜ਼ੀ ਬੋਲਦੇ ਮੁੜਦੇ ਆ, ਕਿ ਉਸ ਗੱਲ ਦਾ ਬਹੁਤ ਵੱਡਾ ਨੁਕਸਾਨ। ਦੂਜਾ ਇਹ ਹੈ ਕਿ ਸਰਕਾਰਾਂ ਨੇ ਸਾਹਿਤ ਨੂੰ ਤੇ ਵਿੱਦਿਆ ਨੂੰ ਕੋਈ ਬਹੁਤੀ ਤਰਜੀਹ ਦਿੱਤੀ ਨਹੀਂ ਕਿ ਆਪਾਂ, ਔਰ ਦੂਜੀ ਗੱਲ ਹੈ ਕਿ ਇੰਨੀ ਸਮਝੋ ਆਪਾਂ ਹੁਣ ਦੇਖਿਆ ਹੀ ਆ ਨਵੀਂ ਸਰਕਾਰ ਵੇਲੇ ਕਿ ਜੋ ਵੀ ਕੇਸ, ਕਿੰਨੇ ਭ੍ਰਿਸ਼ਟਾਚਾਰ ਦੇ ਕੇਸ ਅਫਸਰਾਂ ਦੇ, ਮੰਤਰੀਆਂ ਦੇ ਨਿਕਲਦੇ, ਕਿ ਜਿਹੜਾ ਕੌਮੀ ਸਰਮਾਇਆ ਉਹ ਤਾਂ ਇੰਨਾ ਬਹੁਤ ਸਾਰਾ ਹਿੱਸਾ ਉਹਦਾ ਰਿਸ਼ਵਤਖੋਰੀ 'ਚ ਜਾ ਰਿਹਾ, ਕਾਲਾ ਧਨ, ਯਾਨੀ ਉਹ ਕਾਲਾ ਧਨ ਬਣੀ ਜਾ ਰਿਹਾ। ਸੋ ਉਸ ਗੱਲ ਨੇ ਵੀ ਜਿਹੜਾ ਸਾਡੇ ਸਮੁੱਚੇ ਪੰਜਾਬ ਦੀ ਆਤਮਾ ਦਾ ਨੁਕਸਾਨ ਕੀਤਾ, ਪੰਜਾਬ ਦੇ ਪੂਰੇ ਵਿਕਾਸ ਦਾ ਨੁਕਸਾਨ ਕੀਤਾ, ਸਾਨੂੰ ਨਿਰਾਸ਼ ਕੀਤਾ। ਔਰ ਇਸ ਲਈ ਯਾਨੀ ਮੈਂ ਸਮਝਦਾ ਕਿ ਸਹੀ ਚੀਜ਼ਾਂ ਤੇ ਪੈਸੇ ਖਰਚ ਨਹੀਂ ਹੋਏ।
ਪਰ ਜਿਸ ਤਰ੍ਹਾਂ ਪੰਜਾਬੀ ਯੂਨੀਵਰਸਿਟੀ ਵੀ ਬਹੁਤ ਵੱਡੇ ਕਾਰਜ ਕਰਦੀ ਹੈ ਸਾਹਿਤ ਨੂੰ ਲੈ ਕੇ, ਜਿਵੇਂ ਭਾਸ਼ਾ ਵਿਭਾਗ ਦੀ ਆਪਾਂ ਗੱਲ ਕੀਤੀ ਸੀ, ਲੱਗਦਾ ਕਿ ਸਾਨੂੰ ਅਜਿਹੇ ਸਰਮਾਇਆ ਜਿਹੜਾ ਅੱਜ ਆਪਣੀ ਅਜੋਕੀ ਪੀੜ੍ਹੀ ਨੂੰ ਦੇਣ ਦੀ ਲੋੜ ਹੈ। ਕਿਤੇ ਨਾ ਕਿਤੇ ਸਾਨੂੰ ਸਾਹਿਤ ਵੱਲ ਜਾਂ ਗਿਆਨ ਵੱਲ ਮੋੜਾ ਪਾਉਣ ਦੀ ਲੋੜ ਹੈ, ਕਿਉਂਕਿ ਜਿਸ ਤਰ੍ਹਾਂ ਦਾ ਰੁਝਾਨ ਹੈ, ਮੋਬਾਈਲਾਂ ਦਾ ਰੁਝਾਨ ਹੈ ਜਾਂ اج کل تاں ویسے PDF جیہڑیاں فائلاں، جیویں آدھونک دور دے وچ کتے نہ کتے ایہہ چیزاں ایفیکٹ وی کردیاں ساہت نوں، کھرڑیاں نوں ایفیکٹ کردیاں نیں۔ کس طرح دا اک جیہڑا میسج جیہڑا اے لوکاں دے وچ جانا چاہیدا کہ سانوں کس طرح گیان نال جڑنا چاہیدا، کس طرح ساہت نال جڑنا چاہیدا؟ کیونکہ پہلاں بہت روچکتا ہوندی سی بچیاں دے وچ کہ میں لکھاں، چھوٹے موٹے لیکھ لکھنے، کویتاواں لکھنیاں، غزلاں لکھنیاں۔ تے جے اج دی پیڑھی دے وچوں ایہہ چیزاں الوپ ہوندیاں جا رہیاں۔
دیکھو، کتاب دا اک اپنی کشش ہے۔ یعنی ساڈی پیڑھی لئی خاص کر کے، جیہڑے کتاباں چوں ہی پڑھ پڑھ کے ایتھے تک پہنچے، قاعدے توں ایتھے آئے جاں ہن کہ اوہ تاں کتاب نوں، میں کدی یعنی اتوں اوہ کی جیہڑا لیپ ٹاپ وغیرہ تے میں پڑھ نہیں سکدا بہت زیادہ۔ جاں میں پرنٹ آؤٹ لواں گا کہ کوئی وڈا آرٹیکل تاں مینوں لگے کہ ہاں، میرے ہتھ چ کاغذ آ گئے۔ سو دوجی ہے کہ باقی ہے کہ ہن کئی واری بہت کلامئی کتاباں چھپدیاں، جیویں کافی ٹیبل بک ہے، جیہڑیاں لوک، میں کہندا ہوندا ہن کتاباں تھوڑیاں ہور سوہنیاں چھپنیاں چاہیدیاں تاں جو لوکاں دے گھراں دا اوہ شنگار وی لگن۔ کہ جیہڑے ہن سوہنے گھر اینے بن رہے آ، اوہناں چ اک اک کونا کتاباں دا ضرور ہویا کرے، جس چ 100، 200 بہت شاندار کتاب ہووے۔ سو اک ایہہ گل چاہیدی کہ جیہڑے ساਡੇ وڈے کوی نیں، صوفی کوی نیں جاں اوہ توں بعد دے کوی نیں، جاں گرو صاحبان بارے وی کتاباں نیں، اوہ بہت سوہنیاں چھپن تے جنہاں نوں لوک گھر چ رکھن۔ اک ایڈیشن سستا ہووے جیہڑا لوک پڑھن، اور اک ایڈیشن اوہدا ہووے جیہنوں اوہ اسیں اپنے گھراں چ رکھیے اور بچیاں نوں اک اوہناں دی پھولن چ اک خوشی محسوس ہووے، اوہناں دی تصویراں ہون، اوہناں دی جیہڑی پرنٹنگ ہے، اوہناں دی جو دکھ ہے، اوہ بہت شاندار ہووے۔ کہ کتاب نوں ਹਰਮਨ ਪਿਆਰੀ بناؤن لئی جاں ਹਰਮਨ ਪਿਆਰੀ بنی رہن لئی سانوں ایداں دے خاص یتن کرنے چاہیدے آ۔ مینوں خوشی ہے، کجھ پبلشر پنجابی چ بڑیاں سوہنیاں کتاباں چھاپ وی رہے آ۔ جیویں ایتکیں برگاڑی جیہڑا میلہ ہوندا، اوہ چ میں کتاباں دیکھیاں کہ بہت سوہنیاں، سوہنی جیہنوں کہندے پروڈکشن والیاں۔
ਪਾਤਰ ਸਾਹਿਬ, ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਅੱਕ ਗਏ। ਪਰ ਲੱਗਦਾ ਕਿ ਜਿਹੜੀ ਅੱਜ ਦਾ ਮਾਹੌਲ ਹੈ, ਅਜੋਕਾ ਦੌਰ ਹੈ, ਇਹਦੇ ਵਿੱਚ ਬੰਦੇ ਜਿਹੜੇ ਆ ਵਾਕਈ ਬਿਰਖ ਹੁੰਦੇ ਜਾ ਰਹੇ ਆ।
ਸਹੀ ਗੱਲ ਆ ਇਹ। ਇਸ ਗੱਲ ਦਾ ਚਲੋ ਇੱਕ ਤਾਂ ਸਮੁੱਚੇ ਜਾਂ ਆਪਾਂ ਦੁਨੀਆ ਦੇ ਢਾਂਚੇ 'ਚ ਦੇਖ ਲਈਏ ਕਿ ਜਿਹੜਾ ਵਿਸ਼ਵੀਕਰਨ ਨੇ ਕਿੱਦਾਂ ਦਾ ਬੰਦਿਆਂ ਨੂੰ ਆਰਥਿਕ ਮਨੁੱਖ ਹੀ ਬਣਾ ਤਾ ਕਿ ਇੰਨੇ ਉਹਨਾਂ ਨੂੰ ਅਸੁਰੱਖਿਅਤ ਕਰ ਦਿੱਤਾ, ਉਹ ਇੰਨੇ ਆਪਣੀ ਨੌਕਰੀ ਤੋਂ ਐਂ ਮਹਿਸੂਸ ਕਰਦੇ ਵੀ ਪਤਾ ਨਹੀਂ ਕੱਲ੍ਹ ਨੂੰ ਨੌਕਰੀ ਰਹਿਣੀ ਕਿ ਨਹੀਂ ਰਹਿਣੀ, ਕਿ ਇੱਕ ਪੂੰਜੀਵਾਦ ਨੇ ਤੁਹਾਨੂੰ ਡਰਾ ਦਿੱਤਾ ਕਿ ਤੁਹਾਨੂੰ ਆਰਥਿਕ ਪੁਰਖ ਹੀ ਬਣੋਗੇ ਤੁਸੀਂ, ਨਾ ਸੱਭਿਆਚਾਰਕ ਪੁਰਖ ਰਹੋਗੇ, ਨਾ ਤੁਸੀਂ ਕੋਈ ਭਾਵੁਕ ਪੁਰਖ ਰਹਿੰਦੇ ਹੋ। ਕਿ ਇਹ ਇੱਕ ਬਹੁਤ ਵੱਡਾ ਘਾਟਾ ਇਸ ਗੱਲ ਦਾ ਪਿਆ ਕਿ ਜਿਹੜਾ ਸਾਡੇ ਮਨ 'ਚ ਸਮਾਜਵਾਦ ਦਾ ਸੁਪਨਾ ਸੀਗਾ, ਉਹ ਇੱਕ ਵੱਡੇ ਲੈਵਲ ਤੇ ਟੁੱਟਿਆ। ਪਰ ਹੁਣ ਮੈਨੂੰ ਲੱਗਦਾ ਕਿ ਇੱਕ ਵਾਰੀ ਫੇਰ ਕੁਝ ਲੋਕ ਪਹਿਲੋਂ ਸਾਡੇ ਕਈ ਬੁੱਧੀਜੀਵੀ ਬਹੁਤ ਖੁਸ਼ ਹੋਏ ਸੀ, ਹੁਣ ਤਾਂ ਜੀ ਲਿਬਰਲ ਮਾਰਕੀਟ ਆ ਗਈ, ایداں ہوؤگا، ਬਹੁਤ ਨੌਕਰੀਆਂ ਨਿਕਲਣ ਗੀਆਂ। اوہ جیہڑا کہ ਸੁਪਨਾ جھوٹا ثابت ਹੋਇਆ۔ اور ہن اک وار فیر ਸਾਡੇ ਬੁੱਧੀਜੀਵੀ ایہنوں ਸੋਚ رہے کہ ਸਾਡੇ کول ਵੈਲਫੇਅਰ ਸਟੇਟ چاہیدی اے۔ ساڈا کانسیپٹ ایہہ نہ ہووے کہ اسیں ودھ ودھ یعنی سرمایہ اکٹھا کرنا یا ساڈے ہووے کہ ساڈی جیہڑی سٹیٹ آ، اوہدے وچ جے کوئی امیر نیں، اوہناں نوں وڈا بہت انکم ٹیکس دینا پوے، ٹیکس، اور غریباں ول جاوے۔ سو ایداں دا اک مڑ کے لوکاں دے مناں وچ، دنیا دے مناں چ آ رہیا، کیونکہ کنے ادروائز ورنہ کی اے کہ نوجواناں دا ساڈے تاں بالکل بھوکھ دھندلا ہو گیا، اوہ دشاہین وی ہو گئے، بھوکھ ہین وی ہو گئے، نراش ہو گئے اور فرسٹریٹڈ وی ہو گئے، کنٹھت ہو گئے۔ سو اوہناں ساریاں دا علاج ایہی ہے کہ اسیں ایہو جیہا نظام سرجیے ਦੁਨੀਆ ਤੇ، جتھے وی اسیں ہیگے آں، جے پنجاب چ آں تاں اسیں پنجاب نوں اپنے سپنیاں دا پنجاب بنائیے۔ تے اوہدے لئی ضروری ایہی ہے کہ ساڈے بندے ایماندار ہون، ساڈے وزیر ایماندار ہون، ساڈے افسر ایماندار ہون، اور اوتھوں ہی ساری کہانی چلے اور ودیا سسٹم دے وچ تبدیلی آوے تے اک طرح پنجاب دی تے وشو دی پنر سرجنا دا دور شروع ہوئے۔
ਪਾਤਰ ਸਾਹਿਬ, ਮੇਰਾ ਆਖਰੀ ਸਵਾਲ ਹੈ ਕਿ ਪਾਤਰ ਸਾਹਿਬ ਹੁਣ ਲਿਖ ਰਹੇ ਆ, ਕਿੰਨੀਆਂ ਕੁ ਕਿਤਾਬਾਂ ਜਿਹੜੀਆਂ ਨੇ ਹੋਰ ਅੱਗੇ ਆਉਣ ਜਾ ਰਹੀਆਂ ਜਾਂ ਕੁਝ ਲੇਟੈਸਟ ਜਿਹੜੀ ਕਿਤਾਬ ਹੈ ਜਿਹੜੀ ਇਸ ਮਾਂ ਬੋਲੀ ਦੀ ਝੋਲੀ ਦੇ ਵਿੱਚ ਪਾਈ ਗਈ ਹੈ?
ਮੈਂ ਲਿਖ ਰਿਹਾ ਲਗਾਤਾਰ। ਜਿਸ ਤਰ੍ਹਾਂ ਹੁਣ ਮੇਰੀ ਕਿਸਾਨ ਲਹਿਰ ਵੇਲੇ ਪੂਰੀ ਕਿਤਾਬ ਆਈ ਸੀ, ਇਹ ਬਾਤ ਨਿਰੀ ਇੰਨੀ ਹੀ ਨਹੀਂ। ਔਰ ਹੁਣ ਉਹ ਤੋਂ ਬਾਅਦ ਮੇਰੀ ਕਿਤਾਬ اک کویتاواں ਦੀ ਆ ਰਹੀ ਹੈ। اک ਮੈਂ ਆਪਣੇ ਸਾਰੇ ਗੀਤ ਜਿਹੜੇ ਮੈਂ ਗੀਤਾਂ ਤੌਰ ਤੇ ਲਿਖੇ ਜਾਂ ਕੁਝ ਨਾਟਕਾਂ ਲਈ ਲਿਖੇ ਸੀ, ਕੁਝ ਫਿਲਮਾਂ ਲਈ ਲਿਖੇ ਸੀ, اوہ ਮੈਂ ਸਾਰੇ ਇਕੱਠੇ کر رہیا۔ اک ਮੇਰੀ ਕਿਤਾਬ ਪੂਰੀ ਭਾਸ਼ਾ ਬਾਰੇ ਕਵਿਤਾਵਾਂ نیں، جداں اوہ ਯਾਨੀ 20-25 ਕਵਿਤਾਵਾਂ نیں، جیہدے وچ ਮੈਂ ਸ਼ੁਰੂ ਕਰਦਾ، ਮਰ ਰਹੀ ਹੈ ਮੇਰੀ ਭਾਸ਼ਾ, ਸ਼ਬਦ ਸ਼ਬਦ ਵਾਕ ਵਾਕ, اوہ ਪੂਰੀ ਲੰਬੀ ਕਵਿਤਾ। ਸੋ ਇਸ ਤਰ੍ਹਾਂ اوہ ਸਾਰੀ ਭਾਸ਼ਾ ਹੀ ਉਹਦਾ ਸਰੋਕਾਰ ਹੈ।
ਕੁਝ ਸ਼ਬਦ ਨਵੀਂ ਰਚਨਾ ਦੇ ਵਿੱਚੋਂ।
ਨਵੀਂ ਰਚਨਾ ਚੋਂ ਮੈਂ ਤੁਹਾਨੂੰ ਕੁਝ ਸ਼ਬਦ ਜਿਹੜੇ ਜਿਹੜੀ ਪੰਜਾਬ ਬਾਰੇ ਆ, ਹੁਣ ਦੇ ਪੰਜਾਬ ਬਾਰੇ ਕਿ ਬੱਚਿਆਂ ਬਾਰੇ, ਪੰਛੀ ਤਾਂ ਉੱਡ ਗਏ ਨੇ, ਪੰਛੀ ਤਾਂ ਉੱਡ ਗਏ ਨੇ, ਰੁੱਖ ਵੀ ਸਲਾਹਾਂ ਕਰਨ, ਚਲੋ ਇੱਥੋਂ ਚੱਲੀਏ। ਘਰ ਘਰ ਪੁੱਤ ਕਹਿਣ ਛੱਡ ਬਾਪੂ, ਹੁਣ ਕੀ ਏ ਰੱਖਿਆ ਜ਼ਮੀਨ ਵਿੱਚ, ਵੇਚ ਕੇ ਸਿਆੜ ਚਾਰ ਕਰ ਕੇ ਜੁਗਾੜ ਕੋਈ, ਚੱਲ ਇੱਥੋਂ ਚੱਲੀਏ। ਤੂੰ ਨਹੀਂ ਸੁਣੇ ਟਿਕੀ ਰਾਤੇ ਪਿੰਡ ਦੇ ਮਸਾਣਾਂ ਵਿੱਚ, ਮੋਏ ਕਿਰਸਾਨ ਤੇ ਮਜ਼ਦੂਰ ਸਾਰੇ ਇਹੀ ਬ੍ਰਿੰਦ ਗਾਨ ਗਾਉਂਦੇ, ਚਲੋ ਇੱਥੋਂ ਚੱਲੀਏ, ਚਲੋ ਇੱਥੋਂ ਚੱਲੀਏ। ਆਹ ਜਿਹੜੇ ਨਸ਼ਿਆਂ ਦੇ ਉੱਡਣ ਖਟੋਲੇ ਵਿੱਚ ਬੈਠ ਜਾਂਦੇ, ਉਹਨਾਂ ਨੇ ਵੀ ਬਸ ਇੱਥੋਂ ਜਾਣ ਦਾ ਹੀ ਰਾਹ ਜਾਣੀ ਲੱਭਿਆ। ਤੇ ਆਹ ਜਿਹੜੇ ਕੁੱਖਾਂ ਵਿੱਚ ਧੀਆਂ ਨੂੰ ਸੁਨੇਹਾ ਦਿੰਦੇ ਨਸ਼ਤਰਾਂ ਦੀ ਭਾਸ਼ਾ ਵਿੱਚ, ਇੱਥੇ ਕਿੱਥੇ ਆ ਗਈਆਂ, ਇੱਥੇ ਆ ਕੇ ਕੀ ਲੈਣਾ? ਤੋਹਮਤਾਂ ਤੇ ਵਹਿਸ਼ਤਾਂ ਦਾਗ ਲੈਣੇ ਦੁੱਖ ਦੇ, ਜਨਾਹ ਦੇ, ਤੇਜ਼ਾਬ ਦੇ। ਜਾਓ ਜਾਓ, ਚਲੇ ਜਾਓ, ਜਿਹੜੇ ਇੱਥੇ ਆਏ ਹੋਏ ਉਹ ਤਾਂ ਅੱਗੇ ਆਖਦੇ ਨੇ, ਚਲੋ ਇੱਥੋਂ ਚੱਲੀਏ, ਚਲੋ ਇੱਥੋਂ ਚੱਲੀਏ। ਇਹੀ ਬ੍ਰਿੰਦ ਗਾਨ ਹੈ, ਇਹੀ ਹੈ ਸਮੂਹ ਗਾਨ, ਗੈਰ ਸਰਕਾਰੀ ਅੱਜ ਇਹੀ ਕੌਮੀ ਗੀਤ ਹੈ, ਚਲੋ ਇੱਥੋਂ ਚੱਲੀਏ। ਹੈ ਕੋਈ ਕਵੀ ਇੱਥੇ, ਹੈ ਕੋਈ ਸੰਗੀਤਕਾਰ, ਸਾਜ਼ੀਆਂ ਦੀ ਟੋਲੀ ਕੋਈ, ਜਿਹੜੀ ਹੋਰ ਰਾਗ ਛੇੜੇ, ਜਿਹੜੀ ਹੋਰ ਤਾਲ ਛੇੜੇ? ਅਸੀਂ ਇੱਥੇ ਵਸਣਾ, ਅਸੀਂ ਇਸ ਧਰਤ ਨੂੰ ਬਣਾਵਣਾ ਏ ਵਸਣ ਯੋਗ, ਰਸਣ ਯੋਗ, ਅਸੀਂ ਇੱਥੇ ਵਸਣਾ। ਹੈ ਕੋਈ ਕਵੀ ਇੱਥੇ, ਹੈ ਕੋਈ ਸੰਗੀਤਕਾਰ, ਸਾਜ਼ੀਆਂ ਦੀ ਟੋਲੀ ਕੋਈ?
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਸਾਹਿਤਕਾਰ ਸੁਰਜੀਤ ਪਾਤਰ, ਜਿਨ੍ਹਾਂ ਨੇ ਆਪਣੀ ਰਚਨਾ ਜਿਹੜੀ ਹੈ ਉਹ ਇੱਕ ਵਾਰ ਫੇਰ ਜਗਾਉਣ ਲਈ ਕੀਤੀ ਹੈ, ਕਿਉਂਕਿ ਬਹੁਤ ਸਾਰੀਆਂ ਰਚਨਾਵਾਂ ਦੀ ਜਿਹੜੀ ਹੈ ਰਚਨਾ ਇਹ ਕਰਦੇ ਰਹਿੰਦੇ ਆ, ਗਜ਼ਲਾਂ ਰਾਹੀਂ, ਕਵਿਤਾਵਾਂ ਰਾਹੀਂ, ਬਹੁਤ ਸਾਰੀਆਂ ਪੁਸਤਕਾਂ ਰਾਹੀਂ ਜਗਾਉਣ ਦਾ ਜਿਹੜਾ ਇੱਕ ਹੋਕਾ, ਪੰਜਾਬ ਦੀ ਗੱਲ ਕੀਤੀ ਹੈ, ਨਸ਼ੇ ਦੀ ਗੱਲ ਕੀਤੀ ਹੈ ਤੇ ਆਪਣੀ ਰਚਨਾ ਰਾਹੀਂ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਕਿਸ ਤਰ੍ਹਾਂ ਦੀ ਧਰਾਤਲ ਪੰਜਾਬ ਦੀ ਹੋਣੀ ਚਾਹੀਦੀ ਹੈ ਤੇ ਕਿਸ ਤਰ੍ਹਾਂ ਪੰਜਾਬ ਨੂੰ ਪ੍ਰਵਾਸ ਭਰਨੀ ਚਾਹੀਦੀ ਹੈ। ਜਿਸ ਤਰ੍ਹਾਂ ਦੀ ਰਚਨਾਵਾਂ ਦੀ ਗੱਲ ਸੁਰਜੀਤ ਪਾਤਰ ਹੋਰਾਂ ਨੇ ਕੀਤੀ ਹੈ, ਉਹ ਇਹੋ ਸੇਧ ਦਿੰਦੀ ਹੈ ਕਿ ਸਾਨੂੰ ਚੰਗੇ ਗਿਆਨ ਤੇ ਚੰਗੇ ਸਾਹਿਤ ਨਾਲ ਜੁੜਨਾ ਚਾਹੀਦਾ ਹੈ। ਕੈਮਰਾਮੈਨ ਅਮਰੀਕੇਂਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਲਾ ਟੀਵੀ, ਪਟਿਆਲਾ।